السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ اک ਵਾਰੀ ਫਿਰ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਰਾਜ ਹੋਏਗਾ, ਅਕਾਲੀ ਦਲ ਨਜ਼ਰ ਆਉਣਗੇ, ਅਸੀਂ ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਹਕੂਮਤ ਬਣਾਵਾਂਗੇ। ਪਰ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਬਾਰੇ, ਅਕਾਲੀ ਦਲ ਬਾਰੇ ਕੀ ਕਹਿੰਦੇ ਹੈਗੇ ਆ, ਇਸ ਦੇ ਬਾਰੇ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਮਜੀਠੀਏ ਤੇ ਬਹੁਤ ਵੱਡਾ ਕੁਟਾਪਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੂਰਾ ਪੰਜਾਬ ਫੇਰ ਤੋਂ ਹੋ ਗਿਆ। ਇਲੈਕਸ਼ਨਾਂ ਤੋਂ ਬਾਅਦ ਇੱਕ ਬਹੁਤ ਵੱਡੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਪਾਸੇ ਐਲਾਨ ਕਰ ਦਿੱਤਾ ਹੈ, ਕਹਿੰਦਾ ਜੀ ਹੁਣ ਅਸੀਂ ਦੂਜੇ ਨੰਬਰ ਤੇ ਆ ਗਏ ਹਾਂ ਤੇ ਬੜੀ ਹਨੇਰੀ ਲਿਆ ਕੇ ਪੰਜਾਬ ਦੇ ਅੰਦਰ ਰੱਖ ਦਿਆਂਗੇ ਤੇ ਸਾਡੀ ਪੰਜਾਬ ਦੇ ਅੰਦਰ ਸਰਕਾਰ ਬਣਨ ਜਾ ਰਹੀ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਖਬਰ ਆ ਗਈ ਹੈ। ਔਰ ਇਹ ਕਾਰਵਾਈ ਕਿਹਨੇ ਕਰ ਦਿੱਤੀ ਹੈ? ਬਿਨਾਂ ਮੁੱਖ ਮੰਤਰੀ ਤੋਂ ਕਾਰਵਾਈ ਹੋ ਗਈ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤਾਂ ਇਹੀ ਲੱਗਦਾ ਸੀ, ਬਹੁਤੇ ਇਹਨਾਂ ਦੇ ਅਕਾਲੀ ਦਲ ਦੇ ਵਰਕਰ ਵੀ ਕਹਿੰਦੇ ਸੀ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਣ ਬੁੱਝ ਕੇ ਬਾਦਲਾਂ ਨੂੰ ਟਾਰਗੇਟ ਤੇ ਲੈਂਦਾ, ਜਾਣ ਬੁੱਝ ਕੇ ਬਾਦਲ ਬਾਦਲ ਕਰਦਾ ਰਹਿੰਦਾ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਅੱਜ ਵੱਡੀ ਹਾਹਾਕਾਰ ਮਚ ਗਈ ਹੈ, ਜਿਹੜੀ ਖਬਰ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਕਿਉਂਕਿ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿ ਰਹੇ ਨੇ, ਇਹ ਸੁਣਾਵਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਫੇਰ ਤੋਂ ਕੁਟਾਪਾ, ਕਿਉਂਕਿ ਉਹਦੇ ਵਕੀਲਾਂ ਨੇ ਸੁਪਰੀਮ ਕੋਰਟ ਦੇ ਅੰਦਰ ਇੱਕ ਉਹਦੀ ਪਟੀਸ਼ਨ ਦਾਇਰ ਕੀਤੀ ਹੈ ਕਿ ਆਉਣ ਵਾਲੀ 19 ਜਨਵਰੀ ਨੂੰ ਉਹਦੇ ਉੱਤੇ ਸੁਣਵਾਈ ਹੈ। ਹੋ ਸਕਦਾ ਸੀ ਕਹਿੰਦੇ ਜੀ ਜ਼ਮਾਨਤ ਮਿਲ ਜਾਵੇ, ਪਰ ਜ਼ਮਾਨਤ ਮਿਲਣ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਵੀ ਵੱਡਾ ਸ਼ਿਕੰਜਾ, ਔਰ ਉਹਨਾਂ ਦੇ ਨਾਲ ਹੋਇਆ ਕੀ ਹੈ, ਇਹ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਦਾਅਵਿਆਂ ਤੇ ਪਾਣੀ ਫਿਰ ਚੁੱਕਿਆ। ਇੱਕ ਪਾਸੇ ਬਹੁਤੀਆਂ ਵੀਡੀਓ ਦੇ ਵਿੱਚ ਅਕਸਰ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਵੀ ਵੇਖਿਆ, ਉਹ ਕਹਿੰਦੇ ਜੀ ਡਾਇਨਾਸੌਰ ਵੀ ਆਉਣਗੇ, ਅਕਾਲੀ ਵੀ ਆ ਜਾਣਗੇ, ਪੰਜਾਬ ਦੇ ਅੰਦਰ ਅਸੀਂ ਹਨੇਰੀ ਲਿਆ ਕੇ ਰੱਖ ਦਿਆਂਗੇ। ਪਰ ਆਹ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਉਹਨਾਂ ਬਾਰੇ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਪੰਜਾਬ ਦੀ ਜਨਤਾ ਕਰੂਗੀ। ਇਹ ਇਲੈਕਸ਼ਨਾਂ ਤੋਂ ਬਾਅਦ ਦਾ ਵੀਡੀਓ ਹੈ। ਆਖਰ ਮਾਮਲਾ ਕੀ ਹੈ, ਇਹ ਤੁਸੀਂ ਆਪ ਸੁਣੋ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਔਰ ਸੁਖਬੀਰ ਸਿੰਘ ਬਾਦਲ ਦੀ ਅਪਡੇਟ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਉਹ ਸਰਸੇ ਵਾਲੇ ਦੇ ਵੀ ਪੈਰੀਂ ਗੋਡੇ ਹੱਥ ਲਾਉਂਦੇ ਤੇ ਸਿਰਫ ਵੋਟਾਂ ਪਿੱਛੇ ਹੀ। ਗੁਰੂ ਗ੍ਰੰਥ ਸਾਹਿਬ ਦੀ ਕਿੰਨੀ ਬੇਅਦਬੀ ਕਰਾਈ ਉਹਨਾਂ ਦੇ ਬੰਦਿਆਂ ਨੇ, ਅਕਾਲ ਤਖਤ ਤੋਂ ਮਾਫੀ ਵੀ ਦੇਤੀ ਇਹਨਾਂ ਨੇ। ਇਹਨਾਂ ਨੂੰ ਤਾਂ ਜੇ ਕਿਤੇ ਬਾਹਰ ਕੋਈ ਅਰਬ ਕੰਟਰੀ ਹੁੰਦੀ ਨਾ, ਚੌਂਕ 'ਚ ਖੜਾ ਕੇ ਗੋਲੀਆਂ ਮਾਰ ਦਿੰਦੇ। ਪੰਥ ਨਾਲ ਕੋਈ ਤਾਲੁਕਾਤ ਨਹੀਂ ਇਹਨਾਂ ਦਾ। ਇਹ ਤਾਂ ਵਪਾਰੀ ਲੋਕ ਨੇ, ਸਾਰੀਆਂ ਪ੍ਰਾਪਰਟੀਆਂ ਦੇਖ ਲਓ, ਸਾਰਾ ਪੰਜਾਬ ਇਹਨਾਂ ਕੋਲੇ ਹੈ। ਆ ਮਜੀਠੀਆ ਕਹਿੰਦਾ ਹੁੰਦਾ ਮਾਝੇ ਦਾ ਜਰਨੈਲ ਦੱਸੋ, ਮਾਝੇ ਦਾ ਜਰਨੈਲ ਆ। ਕਿੰਨੇ ਪਤਾ ਨਹੀਂ ਨੌਜਵਾਨ ਮੁੰਡੇ ਇਹਨੇ ਮਰਾਏ ਨੇ ਪੁਲਿਸ।
Sukhbir Badal ਕਹਿੰਦੇ ਅਕਾਲੀ ਦਲ ਨੂੰ ਮਜ਼ਬੂਤ ਕਰੋ, ਪੰਥ ਨੂੰ, ਉਹ ਕਿਵੇਂ ਨੇ?
ਉਹਨਾਂ ਨੂੰ ਕੌਣ ਪੁੱਛਦਾ ਹੁਣ? ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਇਹਨਾਂ ਨੇ ਕਿਆ ਕੁਛ ਕਰਿਆ ਪਹਿਲਾਂ। ਹੁਣ ਨਹੀਂ ਉਹਨਾਂ ਨੂੰ ਵੋਟਾਂ ਵੋਟਾਂ ਪਾਉਂਦਾ ਕੋਈ। Sukhbir Badal ਖਾ ਕੇ ਨਾ ਮੋਟੀ, ਟਰੱਕ ਭਰ ਭਰ ਕੇ ਆਉਣਗੇ ਨੋਟਾਂ ਦੇ। ਕਿੱਥੇ ਆਏ ਆ, ਕਿਹੜੇ ਨੋਟਾਂ ਦੇ ਆਏ ਨੇ? ਆਪਣੇ ਆਪ ਬਣਾ ਲਏ, ਸੁੱਖ ਵਿਲਾਸ ਬਣਾ ਲਿਆ, ਕਿਤੇ ਕੁਛ ਬਣਾ ਲਿਆ, ਕਿਤੇ ਹਵੇਲੀ ਤੇ ਕਬਜ਼ਾ, ਕਿਤੇ ਫਲੈਟ।
22 ਸਾਲਾਂ ਬਾਅਦ ਟਰੱਕ ਲਿਆਊਗਾ ਵੱਡਾ, ਨੋਟਾਂ ਦੇ ਲਾ ਲਈ ਬੋਰੀ ਜਿੰਨੀ ਮਰਜ਼ੀ।
ਉਹ ਤਾਂ ਜਿਹੜਾ ਕਹਿੰਦਾ ਮੇਰੇ ਬਾਪ ਦੇ ਸਮਾਨ ਆ, ਮੇਰਾ ਪਿਤਾ ਦੇ ਸਮਾਨ ਆ ਬਾਦਲ ਸਾਹਿਬ, ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਖਾ ਕੇ ਮੋਟੀ।
ਸਟੇਜ ਤੇ ਬਿਰਾਜਮਾਨ ਆਪਣੇ ਪਿਤਾ ਸਮਾਨ ਬਜ਼ੁਰਗ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ।
ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਤੇਰਾ ਬਾਪ ਹੈ ਇਹ, ਮੇਰੇ ਵਰਗੇ ਨੇ ਪਿੱਛੇ ਤੋਂ ਨਹੀਂ। ਪਹਿਲਾਂ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੁਣ ਆਪਾਂ। ਇਹਨਾਂ ਨੇ ਇੱਕ ਦੂਜੇ ਨੰਬਰ ਤੇ ਇਹ ਸੋਚਿਆ ਵੀ ਸ਼੍ਰੋਮਣੀ ਕਮੇਟੀ ਗੋਲਕਾਂ ਦੇ ਥਾਂ ਉੱਥੇ ਵੀ ਕਬਜ਼ਾ ਕਰੋ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਲਾਫ ਆ ਜਿਹੜੀ ਹੋ ਰਹੀ ਆ ਪੰਜਾਬ ਦੇ ਅੰਦਰੋਂ ਸੁਖਬੀਰ ਸਿੰਘ ਨੇਤਾ ਬਾਦਲ ਅਕਾਲੀ ਦਲ ਦੀ, ਇਹਨਾਂ ਦੀ ਹੋ ਰਹੀ ਹੈ। ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ ਇਹ ਕਹਿੰਦੇ ਮਾਝੇ ਦਾ ਜਰਨੈਲ ਹੈ, ਪਰ ਪੰਜਾਬ ਦੇ ਆ ਜਿਹੜੇ ਸਾਡੇ ਲੋਕ ਨੇ, ਇੱਕ ਸਰਵੇ ਹੋਇਆ ਦਰਅਸਲ ਦੇ ਵਿੱਚ, ਉਹਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਤੋਂ ਪੁੱਛਿਆ ਗਿਆ ਕਿ ਭਾਈ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ, ਇਹ ਦੋਵਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੇਕਰ ਪੰਜਾਬ ਦੇ ਅੰਦਰ ਸਰਕਾਰ ਬਣਾ ਲੈਂਦੇ ਨੇ ਤਾਂ ਤੁਹਾਡਾ ਇਹਨਾਂ ਦੇ ਉੱਤੇ ਕੀ ਕਹਿਣਾ? ਪੰਜਾਬ ਦੇ ਲੋਕ ਕਹਿੰਦੇ, ਸਿਆਣੀ ਉਮਰ ਦੇ ਲੋਕ ਨੇ ਵਿੱਚ ਜਿਹੜੇ ਕਿ ਨੌਜਵਾਨ ਵੀ ਨੇ, ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤਾਂ ਛੱਡੋ, ਅਕਾਲੀ ਦਲ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਪਹਿਲਾਂ ਵੀ ਕਹਿੰਦੇ ਸਰਸੇ ਵਾਲੇ ਸਾਧ ਦੀਆਂ ਇਹਨਾਂ ਨੇ ਜੁੱਤੀਆਂ ਚੱਟੀਆਂ, ਐਰਾ ਵਗੈਰਾ, ਯਾਨੀ ਬਹੁਤ ਕੁਝ ਕਿਹਾ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਨੂੰ ਪੰਜਾਬ ਦੀ ਨੌਜਵਾਨੀ ਦਾ ਇੱਕ ਕਾਤਲ ਦੱਸਿਆ। ਉਹ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੇ ਪੂਰੇ ਪੰਜਾਬ ਭਰ ਦੇ ਵਿੱਚ ਚਿੱਟੇ ਦੇ ਨਾਲ ਵੱਡੇ ਪੱਧਰ ਦੇ ਉੱਤੇ ਬਰਬਾਦੀ ਕੀਤੀ ਹੈ। ਇਹ ਪੰਜਾਬ ਦੇ ਵਿੱਚੋਂ ਸਰਵੇ ਆ ਗਿਆ। ਔਰ ਦੂਜੇ ਪਾਸੇ ਆ ਜਾਓ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਹੁਣ ਵੱਡੀ ਕਾਰਵਾਈ ਕਰਨਾ ਚਾਹੁੰਦੇ ਨੇ। ਅੱਜ ਜਿਹੜਾ ਇਹ ਮਾਮਲਾ ਨਾ, ਇਹ ਬਿਨਾਂ ਮੁੱਖ ਮੰਤਰੀ ਦੀ ਹਦਾਇਤ, ਬਿਨਾਂ ਕਿਸੇ ਕਾਰਵਾਈ ਤੋਂ ਹੋ ਗਿਆ, ਕਿਉਂਕਿ ਮਜੀਠੀਏ ਦੇ ਉੱਤੇ ਵੱਡੀ ਤਲਵਾਰ ਲਟਕ ਰਹੀ ਹੈ। ਉਹ ਬੰਦੇ ਨੂੰ ਲੱਗਦਾ ਸੀ ਕਿ ਮੈਨੂੰ ਜ਼ਮਾਨਤ ਮਿਲੂਗੀ, ਪਰ ਨਹੀਂ, ਖਤਰੇ ਦੀ ਤਲਵਾਰ ਹੈ ਜਿਹੜੀ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਲਟਕ ਰਹੀ ਹੈ। ਦਰਅਸਲ ਦੇ ਵਿੱਚ ਵਕੀਲਾਂ ਨੇ ਬੜਾ ਜ਼ੋਰ ਲਾ ਰੱਖਿਆ, ਸੁਪਰੀਮ ਕੋਰਟ ਤੱਕ ਉਹ ਪਹੁੰਚ ਚੁੱਕੇ ਨੇ, ਉੱਥੇ ਉਹਨਾਂ ਨੇ ਪਟੀਸ਼ਨ ਦਾਇਰ ਕਰ ਦਿੱਤੀ ਹੈ। ਲੱਗਦਾ ਬਿਕਰਮ ਮਜੀਠੀਏ ਨੂੰ ਕਿ ਮੈਨੂੰ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਤਾਂ ਜ਼ਮਾਨਤ ਨਹੀਂ ਮਿਲੀ, ਹੋ ਸਕਦਾ ਕਿ ਸੁਪਰੀਮ ਕੋਰਟ ਮੇਰੇ ਤੇ ਤਰਸ ਖਾ ਕੇ ਜ਼ਮਾਨਤ ਦੇ ਦੇਵੇ। ਪਰ ਇਹਦੇ ਵਿੱਚ ਵੀ ਦੋ ਪਹਿਲੂ ਨੇ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਨਾਂ ਕੋਲ ਇੱਕ ਬਹੁਤ ਵੱਡਾ ਹਵਾਲਾ ਹੈ। ਤੁਸੀਂ ਵੇਖਿਆ ਹੋਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਹੋ ਰਹੀ ਸੀ, ਉਹਦੀ ਪਟੀਸ਼ਨ ਲੱਗ ਚੁੱਕੀ, ਉਹਦੇ ਵਕੀਲਾਂ ਨੇ ਜ਼ੋਰ ਲਾ ਲਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਇੱਕ ਹਵਾਲਾ ਧਰ ਦਿੱਤਾ। ਬੜੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ کہندا جی ساڈی جان نوں تاں خطرہ ہیگا ہی ہے، پر ਪੰਜਾਬ ਦੇ ਲੋਕਾਂ ਲਈ ਔਰ ਅਮਨ ਚੈਨ ਦੇ ਲਈ ਬਹੁਤ ਵੱਡਾ ਖਤਰਾ ਅੰਮ੍ਰਿਤਪਾਲ ਸਿੰਘ ਨੂੰ ਵੀ ਦੱਸਿਆ ਸੀ। ਐਸੇ ਹੀ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਸਰਕਾਰ ਜੇਲ੍ਹੋਂ ਬਾਹਰ ਕਦੇ ਹੀ ਨਹੀਂ ਆਉਣ ਦੇਊਗੀ ਜਦੋਂ ਤੱਕ ਉਹਨਾਂ ਦੀ ਸਰਕਾਰ ਹੈ, ਕਿਉਂਕਿ ਇਹ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਕਈ ਵਾਰ ਤੁਸੀਂ ਬਿਆਨ ਵੀ ਸੁਣੇ ਨੇ ਕਿ ਮਜੀਠੀਏ ਨੂੰ ਅਸੀਂ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ। ਇਹੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਸ ਦਿਨ ਬਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਇਹ ਐਲਾਨ ਕਰ ਦਿੱਤਾ ਗਿਆ ਸੀ ਤਾਂ ਕਿ ਪੰਜਾਬ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਲੋਕ ਸਾਡੇ ਨਾਲ ਜੁੜਨ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਲੋਕ ਗਏ, ਲੋਕਾਂ ਨੇ ਕਿਹਾ ਕਿ ਜਿਹੜਾ ਐਕਸ਼ਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਹੈ, ਉਹ ਅੱਜ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਅੱਜ ਤੋਂ ਪਹਿਲਾਂ ਕਿਸੇ ਦੀ ਹਿੰਮਤ ਤੱਕ ਨਹੀਂ ਪਈ ਕਿ ਬਾਦਲਾਂ ਦੇ ਵੱਲ ਉਂਗਲੀ ਵੀ ਕਰ ਦੇਵੇ, ਕਿਉਂਕਿ ਜਿਹੜੇ ਇਹ ਬਾਦਲ ਆ ਨਾ, ਜਾਂ ਬਿਕਰਮ ਸਿੰਘ ਮਜੀਠੀਆ ਕਹਿ ਲਓ, ਇਹਨਾਂ ਤੋਂ ਜੀ ਸਿਆਣੇ ਲੋਕਾਂ ਦੀ ਵੀ ਕਹਾਵਤ ਹੈ, ਕਹਿੰਦੇ ਹਰ ਕੋਈ ਡਰਦਾ ਸੀ। ਅੱਜ ਵੀ ਉਹਨਾਂ ਦਾ ਡਰਾਉਣਾ, ਉਹਨਾਂ ਦਾ ਧਮਕਾਉਣਾ, ਉਹਨਾਂ ਦਾ ਰਵੱਈਆ ਤੁਸੀਂ ਅਕਸਰ ਵੀਡੀਓ ਦੇ ਵਿੱਚ ਵੇਖਦੇ ਹੋ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਪੰਜਾਬ ਦੇ ਵਿੱਚੋਂ ਪ੍ਰਤੀਕਿਰਿਆ ਕੀ ਆਉਂਦੀ ਹੈ, ਇਹਦਾ ਮੈਂ ਇੰਤਜ਼ਾਰ ਕਰੂੰਗਾ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਦਾ ایہہ کہنا ہے کہ اک واری فیر ਪੰਜਾਬ ਦੇ ਵਿੱਚ ਹਕੂਮਤ ਬਣਾਉਣਗੇ، اک ਵਾਰੀ ਫਿਰ ਅਕਾਲੀ ਦਲ ਦਾ ਰਾਜ ਹੋਏਗਾ۔ ਲੇਕਿਨ ਪੰਜਾਬ ਦੇ ਲੋਕ ਜਿਹੜੇ ਆ ਉਹ ਇਹ ਨਹੀਂ ਚਾਹੁੰਦੇ ਹੈਗੇ। ਰਾਏ ਤੁਸੀਂ ਸੁਣ ਲਈ ਲੋਕਾਂ ਦੀ, ਲੋਕਾਂ ਦੇ ਸਾਹਮਣੇ ਅਸਲੀਅਤ ਖੁੱਲ੍ਹ ਕੇ ਆ ਗਈ ਹੈਗੀ ਹੈ। ਜਿਹੜੀ ਪੰਜਾਬ ਦੀ ਮੈਜੋਰਿਟੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਇਹਨਾਂ ਤੋਂ ਪਹੁੰਚਿਆ ਹੈਗਾ ਵੈ। ਨੌਜਵਾਨੀ ਅਗਰ ਨਸ਼ੇ ਦੇ ਉੱਤੇ ਲੱਗੀ ਹੈ ਤੇ ਸਿਰਫ ਔਰ ਸਿਰਫ ਇਹਨਾਂ ਦਾ ਕਰਕੇ। ਔਰ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਲੋਕ ਮਜ਼ੀਦ ਜਿਹੜਾ ਇਹਨਾਂ ਦੇ ਬਾਰੇ ਜਾਣ ਗਏ ਹੈਗੇ ਹੈ। ਇਸ ਲਈ ਸੂਰਤ ਹਾਲ ਨੂੰ ਦੇਖਦਿਆਂ ਹੋਇਆਂ ਇਹ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਹਕੂਮਤ ਬਣਾ ਲੈਣਗੇ, ਇਹ ਗਲਤ ਹੈਗਾ ਵੈ, ਕਿਉਂਕਿ ਜੋ ਹਾਲਾਤ ਚੱਲਣ ਡਏ ਹੈਗੇ ਆ ਉਸ ਹਿਸਾਬ ਨਾਲ ਤੇ ਇਹਨਾਂ ਦੀ ਹਕੂਮਤ ਨਹੀਂ ਬਣ ਸਕਦੀ। ਬਾਕੀ ਆਉਣ ਵਾਲਾ ਵਕਤ ਦੱਸੇਗਾ ਕਿ ਕੌਣ ਪੰਜਾਬ ਦੇ ਉੱਤੇ ਹਕੂਮਤ ਕਰੇਗਾ। ਜਿਹੜਾ ਵੀ ਪੰਜਾਬ ਦੇ ਲੋਕਾਂ ਦੇ ਬਾਰੇ ਸੋਚੇਗਾ, ਪੰਜਾਬ ਦੇ ਬਾਰੇ ਸੋਚੇਗਾ, ਲੋਕਾਂ ਦਾ ਫਾਇਦਾ ਕਰੇਗਾ, ਲੋਕਾਂ ਦੇ ਮਸਾਇਲ ਹੱਲ ਕਰਨ ਦੀ ਕੋਸ਼ਿਸ਼ ਕਰੇਗਾ, ਲੋਕ ਉਹਨੂੰ ਹੀ ਅਪਣਾ ਜਿਹੜਾ ਵੈ ਉਹ ਜਿਹੜਾ ਬਣਾਉਣਗੇ, ਵਜ਼ੀਰ ਆਲਾ ਬਣਾਉਣਗੇ ਪੰਜਾਬ ਦਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਅਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।